ਕੁੱਲੂ ਜਾਣ ਦੇ ਵਾਸਤੇ ਜਿਹੜੇ ਸਾਡੇ ਵਿਦਵਾਨ ਪੰਡਤ ਲੋਕ ਸੀ, ਉਹ ਨਾ ਤਕਰੀਬਨ 2-2.5 ਮਹੀਨੇ ਪਹਿਲਾਂ ਇੱਥੋਂ ਆਪਣੇ ਸਾਜੋ ਸਮਾਨ ਬੰਨ੍ਹ ਕੇ ਪੈਦਲ ਚੱਲ ਪੈਂਦੇ ਹੁੰਦੇ ਸੀ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਕੋਈ ਆਵਾਜਾਈ ਦੇ ਸਾਧਨ ਨਹੀਂ ਸੀ, ਤੁਰ ਕੇ ਜਾਣਾ ਪੈਂਦਾ ਸੀਗਾ।
ਜੀ
ਉੱਥੇ ਜਾਂਦੇ ਸੀ ਤਾਂ ਉੱਥੇ ਜਾ ਕੇ ਉਹ ਜਦੋਂ ਉੱਥੇ ਦੁਸਹਿਰੇ ਨੂੰ ਆਪਣੇ ਰਾਵਣ ਜੀ ਦਹਿਨ ਕਰ ਦਿੰਦੇ ਸੀਗੇ, ਸੌਰੀ, ਰਾਮ ਜੀ ਰਾਵਣ ਜੀ ਨੂੰ ਦਹਿਨ ਕਰ ਦਿੰਦੇ ਸੀ।
ਜੀ।
ਉਸ ਤੋਂ ਬਾਅਦ ਸਾਰਾ ਕੰਮ ਨਿਪਟਾ ਕੇ ਉੱਥੋਂ ਫਿਰ ਵਾਪਸ ਚੱਲ ਜਾਂਦੇ ਸੀ। ਮਤਲਬ 2-2.5 ਮਹੀਨੇ ਆਉਣ ਨੂੰ ਲੱਗ ਜਾਂਦੇ ਸੀ, 2-2.5 ਮਹੀਨੇ ਜਾਣ ਨੂੰ ਲੱਗ ਜਾਂਦੇ ਸੀਗੇ।
ਜੀ।
ਸੋ ਇਸ ਦੇ ਕਾਰਨ ਇੱਕ ਤਾਂ ਉਹਨਾਂ ਦਾ ਸਮਾਂ ਬੜਾ ਖਰਾਬ ਹੁੰਦਾ ਸੀ। ਫਿਰ ਉਹ ਲੋਕ ਉਹਨਾਂ ਨੇ ਆਪਸ ਵਿੱਚ ਵਿਚਾਰ ਕੀਤੀ ਵੀ ਕਿਉਂ ਨਾ ਇਹ ਜਿਹੜਾ ਦੁਸਹਿਰਾ ਇਹ ਆਪਣੇ ਪਿੰਡ ਹੀ ਰਾਵਣ ਨੂੰ ਆਪਾਂ ਅਗਨ ਭੇਟ ਕਰੀਏ ਤੇ ਇਹ ਆਪਣਾ ਇੱਥੇ ਹੀ ਮਨਾਇਆ ਜਾਵੇ।
ਜੀ।
ਤੁਸੀਂ ਮਤਲਬ ਸੁਣ ਕੇ ਤੁਹਾਨੂੰ ਬੜੀ ਉਹ ਸਾਨੂੰ ਮਾਣ ਵਾਲੀ ਵੀ ਗੱਲ ਆ ਕਿ ਕੁੱਲੂ ਤੋਂ ਬਾਅਦ ਦੂਜਾ ਦੁਸਹਿਰਾ ਇੱਥੇ ਭਰਨਾ ਸ਼ੁਰੂ ਹੋਇਆ ਪਿੰਡ ਚਨਾਰਥਲ ਕਲਾਂ ਦੇ ਵਿੱਚ।
ਜੀ ਜੀ।
ਤੇ ਉਸ ਟਾਈਮ ਫਿਰ ਉਹਨਾਂ ਨੇ ਆ ਕੇ ਦੁਸਹਿਰੇ ਵਾਲੇ ਦਿਨ ਸਮਾਗਮ ਦੀ ਤਿਆਰੀ ਕਰੀ।
ਜੀ।
ਸਾਰੇ ਪਿੰਡ ਦੇ ਵਿੱਚ, ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਸੁਨੇਹੇ ਲਾ ਦਿੱਤੇ ਗਏ ਵੀ ਕੱਲ੍ਹ ਨੂੰ ਦੁਸਹਿਰੇ ਵਾਲੇ ਦਿਨ ਮਤਲਬ ਰਾਵਣ ਨੂੰ ਅਗਨ ਭੇਟ ਕਰਨਾ, ਦਹਿਨ ਕਰਨਾ।
ਜੀ। ਜੀ।
ਇਸ ਲਈ ਸਾਰੀ ਸੰਗਤ ਨੂੰ, ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਆ, ਕੱਲ੍ਹ ਨੂੰ ਇਸੇ ਜਗ੍ਹਾ ਤੇ ਜਿੱਥੇ ਆਪਾਂ ਹੁਣ ਖੜ੍ਹੇ ਆ ਨਾ, ਇਸੇ ਜਗ੍ਹਾ ਤੇ ਇਕੱਤਰ ਕਰੇ ਸੀਗੇ ਲੋਕ।
ਜੀ।